ਉੱਥੇ ਜਾ ਕੇ ਬਾਹੋ। ਇੱਥੋਂ ਐ ਕਸੇਲ ਆ, ਇੱਥੋਂ ਐ ਆ।
ਕਾਨੂੰਗੋ ਸਾਹਿਬ, ਕੀ ਨਾਮ ਜੀ ਆਪਣਾ?
ਮੇਰਾ ਨਾਮ ਪ੍ਰਭਜੀਤ ਸਿੰਘ ਜੀ।
ਪ੍ਰਭਜੀਤ ਸਿੰਘ ਜੀ, ਜਿਹੜੀ ਅੱਜ ਤੁਸੀਂ ਕੋਟ ਸਿਵਿਆਂ ਦੀ ਤੇ ਕਸੇਲ ਦੀ ਜ਼ਮੀਨ ਦੀ ਮਿਣਤੀ ਕੀਤੀ, ਕੀ ਨਿਕਲਿਆ ਜੀ ਇਹਦਾ ਸਿੱਟਾ?
ਇਹ ਸਰ ਇਸ ਤਰ੍ਹਾਂ ਵਾ, ਮੈਂ ਕਾਨੂੰਗੋ ਪ੍ਰਭਜੀਤ ਸਿੰਘ, ਸਰਕਲ ਮੇਰਾ ਸਭਰਾ ਵਾ ਤੇ ਮੇਰੀ ਕਮਿਸ਼ਨ ਤੌਰ ਤੇ ਇੱਥੇ ਡਿਊਟੀ ਲੱਗੀ ਆ। ਤਹਿਸੀਲਦਾਰ ਸਾਹਿਬ ਝਬਾਲ ਚੇਅਰਮੈਨ ਨੇ ਤੇ ਉਹਨਾਂ ਦੀ ਨਿਗਰਾਨੀ ਹੇਠ ਮੈਂ ਨਿਸ਼ਾਨਦੇਹੀ ਕਰਨ ਆਇਆ ਹਾਂ। ਮੌਕੇ ਤੇ ਜਿਹੜੇ ਆ ਕੋਟ ਸਿਵਿਆਂ ਤੇ ਕਸੇਲ ਦੀ, ਸਿਵਿਆਂ ਤੋਂ ਇਹਨਾਂ ਦੀ ਸਾਂਝੀਆਂ ਵੱਟਾਂ ਤੋਂ ਕੋਈ ਉੱਥੇ ਬੁਰਜੀ ਕੋਈ ਨਹੀਂ ਸਾਨੂੰ ਮਿਲੀ।
ਜੀ।
ਤੇ ਜਿਹੜੀਆਂ ਕਸੇਲ 'ਚ ਦੋ ਬੁਰਜੀਆਂ ਮਿਲੀਆਂ ਸੀ, ਉਹਨਾਂ ਨੂੰ ਅਸੀਂ ਮਿਲਾ ਕੇ ਆਪਸ 'ਚ ਤੇ ਦੋਵਾਂ ਪਿੰਡਾਂ ਦੀ ਹੱਦ ਜਿਹੜੀ ਉਹ ਕਾਇਮੀ ਕੀਤੀ ਆ।
ਜੀ।
ਪਰ ਦੋਵਾਂ ਪਿੰਡਾਂ ਦੀ ਹੱਦ ਦੇ ਵਿੱਚ ਕਾਫੀ ਅੰਤਰ ਆਇਆ ਵਾ। ਇਸ ਕਰਕੇ ਅਸੀਂ ਮਾਨਯੋਗ ਆਪਾਂ ਜ਼ਿਲ੍ਹਾ ਕਲੈਕਟਰ ਸਾਹਿਬ ਦੇ ਹੁਕਮ ਮੁਤਾਬਕ ਵੀ ਉਹਦੀ ਮੌਕਾ ਰਿਪੋਰਟ ਜਿਹੜੀ ਬਣਾ ਕੇ ਅਸੀਂ ਡੀਸੀ ਸਾਹਿਬ ਨੂੰ ਦੇ ਦੇਣੀ ਆ ਤੇ ਉਹਦੇ ਮੁਤਾਬਕ ਅਗਲਾ ਜੋ ਸਾਨੂੰ ਹੁਕਮ ਕਰਨਗੇ, ਉਹਦੇ ਮੁਤਾਬਕ ਅਗਲਾ ਦੋਵਾਂ ਧਿਰਾਂ ਨੂੰ ਬੁਲਾ ਕੇ ਤੇ ਇਹਨਾਂ ਦਾ ਫੈਸਲਾ ਕਰਾ ਕੇ ਜੋ ਫੈਸਲਾ ਬਣੂਗਾ ਤੇ ਉਹਦੇ ਮੁਤਾਬਕ ਇਹਨਾਂ ਦੀ ਕਾਰਵਾਈ ਜਿਹੜੀ ਮੁਕੰਮਲ ਕੀਤੀ ਜਾਊਗੀ।
ਡੀਸੀ ਦੇ ਹੁਕਮਾਂ ਤੇ ਜਿਹੜਾ ਅਗਲਾ ਫੈਸਲਾ ਹੋਵੇਗਾ, ਫਿਰ ਇਹਦੀ ਜਿਹੜੀ ਨਿਸ਼ਾਨਦੇਹੀ ਪੱਕੀ ਨਿਸ਼ਾਨਦੇਹੀ।
ਹਾਂਜੀ, ਅਗਲੀ ਦੁਬਾਰਾ ਪੱਕੀ ਨਿਸ਼ਾਨਦੇਹੀ ਜਿਹੜੀ ਉਦੋਂ ਕੀਤੀ ਜਾਊਗੀ।
ਧੰਨਵਾਦ।
ਹਾਂਜੀ।
ਕੀ ਨਾਮ ਸਰ ਆਪਣਾ?
ਮੇਰਾ ਨਾਮ ਕਰਨਲ ਰਜਿੰਦਰਪਾਲ ਸਿੰਘ ਢਿੱਲੋਂ, ਕਾਰਗਿਲ ਯੁੱਧ ਦੇ ਵਿੱਚ ਯੁੱਧ ਸੇਵਾ ਮੈਡਲ ਪ੍ਰਾਪਤ ਹਾਂ। ਮੇਰੇ ਪਿਤਾ ਜੀ ਦਾ ਨਾਮ ਸੂਬੇਦਾਰ ਮੇਜਰ ਮਾਨ ਸਿੰਘ IDSM। ਉਹਨਾਂ ਦੋਨਾਂ ਜੰਗਾਂ ਵਿੱਚ, ਪਹਿਲੀ ਮਹਾਂ ਜੰਗ ਵਿੱਚ, ਦੂਜੀ ਮਹਾਂ ਜੰਗ ਵਿੱਚ ਹਿੱਸਾ ਲਿਆ ਸੀ ਤੇ ਉਹਨਾਂ ਨੂੰ ਵੀ IDSM, Indian Distinguished Services Medal ਮਿਲਿਆ ਸੀ। ਕਸੇਲ ਵਿੱਚ ਦੋ ਹੀ ਤਗਮੇ ਹਨ, ਚਾਹੇ 35 ਅਫਸਰ ਹਨ। ਇੱਕ ਤਗਮਾ ਮੇਰੇ ਪਾਸ ਹੈ, ਇੱਕ ਤਗਮਾ ਮੇਰੇ ਬਾਪ ਕੇ ਪਾਸ।
ਸਰ, ਜਿਹੜੀ ਅੱਜ ਜ਼ਮੀਨ ਦੀ ਤੁਸੀਂ ਨਿਸ਼ਾਨਦੇਹੀ ਕਰਵਾਈ, ਇਹਦਾ ਕੀ ਸਿੱਟਾ ਨਿਕਲਿਆ ਜੀ ਅੱਜ?
ਅੱਜ ਸਾਨੂੰ ਨਹੀਂ ਪਤਾ।
ਜਿਹੜੇ ਡੀਸੀ ਸਾਹਿਬ ਵੱਲੋਂ ਜਿਹੜੇ ਮੁਲਾਜ਼ਮਾਂ ਦੀ ਡਿਊਟੀ ਲਾਈ ਗਈ, ਉਹਨਾਂ ਨੇ ਤੁਹਾਨੂੰ ਫਿਰ ਕੀ ਕਿਹਾ ਜੀ ਅਗਲੀ ਕਾਰਵਾਈ ਵਾਸਤੇ?
ਉਹਨਾਂ ਕਾਰਵਾਈ ਕਿ ਇਹ ਕਿਹਾ ਕਿ ਉਹ ਇਹ ਗੱਲ ਡੀਸੀ ਸਾਹਿਬ ਤੱਕ ਜਾਊ।
ਸਰ, ਕੀ ਨਾਂ ਹੈ?
ਮੇਰਾ ਨਾਮ ASI Harpal Singh.
Sir, ਜਿਹੜੀ ਅੱਜ ਦੋ ਧਿਰਾਂ ਦੇ ਵਿੱਚ ਜ਼ਮੀਨ ਦਾ ਮਸਲਾ ਸੀ, ਉਹਨਾਂ ਦੀ ਨਿਸ਼ਾਨਦੇਹੀ ਹੋਈ, ਕੀ ਸਿੱਟਾ ਨਿਕਲਿਆ ਸਾਰਾ ਜਿਸ ਦਾ?
ਉਹ ਵੇਖੋ ਜੀ, ਪਟਵਾਰੀ ਸਾਹਿਬ ਆਏ ਸੀ, ਕਾਨੂੰਗੋ ਸਾਹਿਬ ਆਏ ਸੀ, ਉਹਨਾਂ ਨੇ ਸਾਰਾ ਹੀ ਜਾਇਜ਼ਾ ਲਿਆ ਦੋਨੇ ਸਾਈਡਾਂ ਤੋਂ ਜਾ ਕੇ, ਬਾਹਰੋਂ ਅੰਦਰੋਂ, ਤੇ ਉਹਦੀ ਜੋ ਵੀ ਸਿੱਟਾ ਰਿਪੋਰਟ ਹੋਊਗੀ, ਇਹਨਾਂ ਨੇ ਇੱਕ ਦੋ ਦਿਨ ਦੇ ਵਿੱਚ ਦੱਸ ਦੇਣੀ ਹੈ।
ਜੀ।
ਹਾਂਜੀ।
ਮਾਹੌਲ ਕਿੱਦਾਂ ਦਾ ਰਿਹਾ ਸਰ?
ਮਾਹੌਲ ਬਿਲਕੁਲ ਸ਼ਾਂਤ ਰਿਹਾ ਜੀ। ਕੋਈ ਵੀ ਦੋਨਾਂ ਧਿਰਾਂ ਚੋਂ ਕਿਸੇ ਬੰਦੇ ਨੇ ਵੀ ਕਿਸੇ ਤਰ੍ਹਾਂ ਦੀ ਕੋਈ ਗਲਤ ਹਰਕਤ ਨਹੀਂ ਕੀਤੀ, ਕੋਈ ਲੜਾਈ ਝਗੜਾ ਨਹੀਂ ਕੀਤਾ।
ਸਾਰੀ ਫੌਜ ਆ ਜਾਏ ਮਗਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਜੀ ਆਪਣਾ?
ਸਾਡਾ ਨਾਮ ਬਾਬਾ ਹੀਰਾ ਸਿੰਘ ਜੀ ਆ, ਸੰਪਰਦਾ ਡੇਰਾ ਠੱਠਾ ਸਾਹਿਬ ਜੀ। ਉਹਨਾਂ ਦੇ ਮੌਜੂਦਾ ਮੁਖੀ ਮਾਤਾ ਜੀ, ਮਾਤਾ ਬਲਬੀਰ ਕੌਰ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਸਾਰਾ ਇਹ ਕਾਰਜ ਚੱਲ ਰਿਹਾ ਵਾ।
ਸੋ ਅੱਜ ਵੀ
ਤੇ ਬਾਪੂ ਜੀ, ਜਿਹੜਾ ਕੈਪਟਨ ਸਾਹਿਬ ਨਾਲ ਤੁਹਾਡਾ ਜ਼ਮੀਨ ਦਾ ਮਸਲਾ ਸੀ, ਅੱਜ ਉਹਨਾਂ ਵੱਲੋਂ ਡੀਸੀ ਸਾਹਿਬ ਵੱਲੋਂ ਜਿਹੜੀ ਨਿਸ਼ਾਨਦੇਹੀ ਕਰਵਾਈ ਗਈ ਉਹਨਾਂ ਦੇ ਹੁਕਮਾਂ ਤੇ, ਕੀ ਸਿੱਟਾ ਨਿਕਲਿਆ ਜੀ ਅੱਜ ਇਸ ਦਾ?
ਵੇਖੋ, ਉਹਨਾਂ ਨੇ ਜੋ ਅਸੀਂ ਕਿਹਾ ਵਾ ਕਿ ਜਿੱਥੋਂ ਨਿਸ਼ਾਨਦੇਹੀ ਹੋਣੀ ਚਾਹੀਦੀ, ਉੱਥੋਂ ਸਾਡੀ ਗੱਲ ਮੰਨ ਕੇ ਉਹਨਾਂ ਨੇ ਉੱਥੋਂ ਪੁਆਇੰਟ ਚੁੱਕੇ ਆ। ਬਾਕੀ ਉਹ ਸਿੱਟਾ ਉਹਨਾਂ ਨੇ ਕਿਹਾ ਕਿ ਸਿੱਟਾ ਰਿਪੋਰਟ ਅਸੀਂ ਤੁਹਾਨੂੰ ਨਹੀਂ ਦੱਸਣੀ, ਅਸੀਂ ਡੀਸੀ ਸਾਹਿਬ ਨੂੰ ਦੱਸਣੀ ਆ। ਸਿੱਟਾ ਰਿਪੋਰਟ ਜਿਹੜੀ ਜੋ ਵੀ ਆਊਗੀ, ਉਹਦੇ ਬਾਰੇ ਫਿਰ ਅਸੀਂ ਬੋਲ ਸਕਾਂਗੇ। ਬਾਕੀ ਸਾਡਾ ਜਿਹੜਾ ਵੀ ਕੰਮ ਹੈ, ਸਾਰਾ ਸ਼ਾਂਤਪੂਰਵਕ ਵਧੀਆ ਹੋ ਗਿਆ ਵਾ, ਬਹੁਤ ਵਧੀਆ। ਮਤਲਬ ਉਹਨਾਂ ਨੂੰ ਜਿਹੜਾ ਹੋਇਆ ਕੰਮ, ਉਹ ਤੇ ਸਾਨੂੰ ਮਤਲਬ ਅਸੀਂ ਸੰਤੁਸ਼ਟ ਹਾਂ।
ਅੱਜ ਦੋਵਾਂ ਧਿਰਾਂ ਨੂੰ ਕੋਈ ਪੱਕੀ ਨਿਸ਼ਾਨਦੇਹੀ ਨਹੀਂ ਦਿੱਤੀ ਗਈ ਜੀ?
ਸਾਨੂੰ ਉਹਨਾਂ ਨੇ ਇਹੋ ਕਿਹਾ ਕਿ ਬਾਬਾ ਜੀ, ਅਸੀਂ ਤੁਹਾਨੂੰ ਕੋਈ ਗੱਲ ਦੱਸਣੀ ਨਹੀਂ, ਕਿ ਅਸੀਂ ਡੀ ਸਾਹਿਬ ਨੂੰ ਦੱਸਣੀ ਆ। ਅਸੀਂ ਉਹਨਾਂ ਨੂੰ ਦੋ ਵਾਰ-ਵਾਰ ਪੁੱਛੀ ਇਹ ਗੱਲ ਕਿ ਸਾਨੂੰ ਦੱਸਿਆ ਜਾਵੇ ਕਿ ਸਾਡਾ ਕੀ ਨਿਚੋੜ ਆ ਤੇ
ਅਗਲੀ ਕਾਰਵਾਈ ਹੋਣ ਦਾ ਕਦੋਂ ਤੱਕ ਅਨੁਮਾਨ ਹੈ ਜੀ?
ਸਾਨੂੰ ਕਹਿੰਦੇ 2-4 ਦਿਨ ਤੱਕ ਤੁਹਾਨੂੰ ਦੱਸਾਂਗੇ।